ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੇ ਹੱਕ ਦੇ ਵਿੱਚ ਓਮ ਪ੍ਰਕਾਸ਼ ਵਿਰਲਾ, ਯਾਨੀ ਲੋਕ ਸਭਾ ਦੇ ਸਪੀਕਰ ਸਾਹਿਬ, ਪੂਰੇ ਪੰਜਾਬ ਦੇ ਵਿੱਚ ਇਹ ਕਿਹਾ ਜਾ ਰਿਹਾ ਸੀ ਕਿ Amritpal Singh ਦੀ ਮੈਂਬਰਸ਼ਿਪ ਰੱਦ ਹੋ ਜਾਣੀ ਹੈ, ਤੇ ਉਹੀ ਓਮ ਪ੍ਰਕਾਸ਼ ਵਿਰਲਾ ਦਾ ਇੱਕ ਬਿਆਨ ਆ ਗਿਆ, ਉਹ ਵੀ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਭਗਵੰਤ ਮਾਨ ਦੇ ਖਿਲਾਫ ਪੂਰਾ ਸਿਸਟਮ ਹੋ ਗਿਆ। ਕਿਵੇਂ ਹੋ ਗਿਆ? ਪੂਰੀ ਵੀਡੀਓ ਮੇਰੇ ਹੱਥ ਦੇ ਵਿੱਚ ਆ, ਤੁਹਾਨੂੰ ਮੈਂ ਦਿਖਾਉਣ ਜਾ ਰਿਹਾ। ਕਿਉਂਕਿ ਭਾਈ Amritpal Singh ਦੇ ਹੱਕ ਦੇ ਵਿੱਚ ਇੱਕ ਲੋਕ ਸਭਾ ਦੇ ਸਪੀਕਰ ਸਾਹਿਬ ਓਮ ਪ੍ਰਕਾਸ਼ ਵਿਰਲਾ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਬਿਆਨ ਆ ਜਾਂਦਾ ਹੈ, ਤਾਂ ਦੂਜੇ ਪਾਸੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਇਹਨਾਂ ਦੇ ਖਿਲਾਫ ਪੂਰਾ ਸਿਸਟਮ ਹੋ ਗਿਆ। ਪੰਜਾਬ ਦੀ ਜਨਤਾ ਖੜ ਗਈ ਹੈ। ਕਿਵੇਂ ਖੜ ਗਈ ਹੈ, ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ Amritpal Singh ਨੂੰ ਲੈ ਕੇ ਇੱਕ ਬਹੁਤ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹ ਬੜੀ ਹੀ ਅਹਿਮ ਹੈ। ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਪੂਰਾ ਸਿਸਟਮ ਖੜ ਗਿਆ ਔਰ ਦੂਜੇ ਪਾਸੇ ਪੰਜਾਬ ਦੀ ਜਨਤਾ ਬਗਾਵਤ ਤੇ ਕਿਵੇਂ ਉਤਰ ਆਈ ਹੈ ਭਗਵੰਤ ਮਾਨ ਦੇ ਖਿਲਾਫ, ਸੁਣਿਓ ਜਰਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਜਾਂ ਤਾਂ ਅਸਤੀਫੇ ਦੇ ਕੇ ਪਾਸੇ ਹੋਵੋ, ਕਾਹਦੀ ਵੂਮਨ ਕਮਿਸ਼ਨ ਬਣਾ ਰੱਖੀ ਹੈ? ਜੇ ਤੁਸੀਂ ਤੁਹਾਡੇ ਹੁੰਦਿਆਂ ਔਰਤਾਂ ਦੀ ਇੰਨੀ ਬੇਪਤੀ ਸੋਸ਼ਲ ਮੀਡੀਆ ਦੇ ਉੱਤੇ ਜੋ ਤਮਾਸ਼ਾ ਬਣਿਆ ਹੋਇਆ ਹੈ, ਜੋ ਇਹ ਰਾਮਪੁਰਾ ਫੂਲ ਤੋਂ ਝਾੜੂ ਦਾ ਐਮਐਲਏ ਬਲਕਾਰ ਸਿੱਧੂ, ਜੋ ਉਸ ਬੰਦੇ ਨੇ ਬਕਵਾਸ ਕੀਤੀ ਹੈ ਔਰਤਾਂ ਬਾਰੇ, ਮੈਨੂੰ ਤੇ ਇਹ ਹੈਰਾਨੀ ਹੋ ਰਹੀ ਹੈ ਕਿ ਝਾੜੂ ਸਮਰਥਕੋ, ਤੁਸੀਂ ਵੀ ਕਿਸੇ ਦੇ ਪਿਓ, ਭਰਾ, ਪੁੱਤ ਜੇ, ਤੁਹਾਡੇ ਘਰ 'ਚ ਧੀਆਂ ਭੈਣਾਂ ਨੇ, ਕੀ ਗੱਲ ਇੰਨੀਆਂ ਤੁਹਾਨੂੰ ਅਹੁਦੇਦਾਰੀਆਂ, ਇੰਨੇ ਤੁਹਾਨੂੰ ਆ ਸਰਪੰਚੀਆਂ ਜਾਂ ਛੋਟੇ ਮੋਟੇ ਅਹੁਦਿਆਂ ਦਾ ਇੰਨਾ ਹੀ ਤੁਹਾਡਾ ਲਗਾਅ ਹੋ ਗਿਆ ਕਿ ਤੁਸੀਂ ਆਪਣੀਆਂ ਧੀਆਂ ਭੈਣਾਂ ਜਿਹੜੀਆਂ ਨੇ ਉਹ ਨਲਵਾਉਣ ਡਏ ਜੇ ਇਹੋ ਜਿਹੇ ਬੰਦਿਆਂ ਕੋਲੋਂ? ਕੀ ਇਹਦਾ ਕੀ ਪੂਰੇ ਪੰਜਾਬ ਦੇ ਲੋਕਾਂ 'ਚ ਕੀ ਮੈਸੇਜ ਆ ਰਿਹਾ ਹੈ? ਕੋਈ ਚੰਗੇ ਭਲੇ ਘਰ ਦੀ ਵੀ ਕੋਈ ਧੀ ਭੈਣ, ਕਿਸੇ ਦਾ ਕੋਈ ਕੰਮ ਹੋਏਗਾ, ਕੋਈ ਕਿਸੇ ਇਹੋ ਜਿਹੇ ਲੀਡਰ ਕੋਲ ਜਾ ਕੇ ਬੈਠੇ ਤੇ ਕੀ ਉਹਦਾ ਮੈਸੇਜ ਆ ਰਿਹਾ ਹੈ? ਕੀ ਸਮਝੋਗੇ ਤੁਸੀਂ? ਕੀ ਤਮਾਸ਼ਾ ਬਣਾ ਰੱਖਿਆ ਇਹ ਲੋਕਾਂ ਨੇ? ਇਹ ਕਿੰਨੀ ਕਿੰਨੀ ਸ਼ਰਮ ਦੀ ਗੱਲ ਹੈ। ਔਰ ਹੁਣ ਜਿਹੜੇ ਮੈਨੂੰ ਪਤਾ ਲੱਗਾ ਕਿ ਪੱਤਰਕਾਰ ਨੇ ਇਹ ਗੱਲ ਉਜਾਗਰ ਕੀਤੀ ਹੈ, ਉਹਨੂੰ ਧਮਕੀਆਂ ਤੱਕ ਆ ਰਹੀਆਂ ਨੇ। ਇਹ ਕਿਸ ਤਰ੍ਹਾਂ ਦੀ ਸਰਕਾਰ ਚੁਣ ਲਈ ਹੈ ਪੰਜਾਬ ਦੇ ਲੋਕੋ ਤੁਸੀਂ? ਧਰਮ ਨਾਲ ਬਹੁਤ ਸ਼ਰਮਿੰਦਗੀ ਸਾਨੂੰ ਆਪਣਿਆਂ ਤੇ ਹੀ ਹੋ ਰਹੀ ਹੈ, ਆਪਣਿਆਂ ਤੇ ਹੀ ਹੋ ਰਹੀ ਹੈ ਸਾਨੂੰ। ਸਾਡਾ ਝੱਖੜਾਂ ਨਾਲ ਕੋਈ ਗਿਲਾ ਨਹੀਂ, ਸਾਡੀਆਂ ਆਪਣੀਆਂ ਛੱਤਾਂ ਨੇ ਹੀ ਸਾਡਾ ਮਾਣ ਤੋੜਿਆ। ਇਹ ਤੇ ਉਹ ਗੱਲ ਹੋ ਗਈ। ਕਿਹੋ ਜਿਹੇ ਬੰਦੇ ਚੁਣ ਲਿਆ ਤੁਸੀਂ? ਕੋਈ ਕਿਸੇ ਦਾ ਕਿਰਦਾਰ ਨਹੀਂ ਦੇਖਿਆ, ਕੈਰੈਕਟਰ ਨਹੀਂ ਦੇਖਿਆ, ਕੋਈ ਕਿਸੇ ਦਾ ਕੁਛ ਵੀ ਤੁਸੀਂ ਲਿਹਾਜ਼ ਨਹੀਂ ਕੀਤਾ, ਬਸ ਚੁੱਕ ਕੇ ਝਾੜੂ ਹੀ ਨੱਪੀ ਗਏ ਜੇ। ਆਹ ਨਤੀਜੇ ਆ ਤੁਹਾਡੇ ਸਾਹਮਣੇ। ਕਿਸ ਤਰੀਕੇ ਦੇ ਬੰਦੇ ਤੁਸੀਂ ਚੁਣ ਲਏ ਆ, ਕਿਹੜੇ ਮੂੰਹ ਦੇ ਨਾਲ ਝਾੜੂ ਦੇ ਜਿਹੜੇ ਵਰਕਰ ਨੇ ਉਹ ਵਿਚਰ ਰਹੇ ਨੇ। ਉਹ ਪੂਰੇ ਪੰਜਾਬ ਦੀਆਂ ਧੀਆਂ ਭੈਣਾਂ ਤੁਹਾਡੇ ਝਾੜੂ ਵਰਕਰਾਂ ਦੀਆਂ ਜਿਹੜੀਆਂ ਰੋਲ ਕੇ ਚਲਾ ਗਿਆ ਉਹ ਇੱਕ ਆਡੀਓ ਦੇ ਵਿੱਚ। ਉਹਨੂੰ ਸੁਣ ਕੇ ਦੇਖੋ, ਮੈਂ ਤੇ ਉਹ ਸ਼ਬਦ ਬੋਲ ਵੀ ਨਹੀਂ ਸਕਦੀ ਇੱਥੇ ਹੁਣ ਕਿ ਕੀ ਮੈਂ ਹੁਣ ਕਵਾਂ। ਸਾਰੇ ਸਿਆਣੇ ਆ, ਸਾਰਿਆਂ ਨੇ ਉਹ ਸੁਣੀ ਆ। ਕਈ ਬੇਸ਼ਰਮ ਬੰਦੇ ਸੁਣ ਕੇ ਮਜ਼ੇ ਲੈ ਰਹੇ ਆ। ਇਹ ਨਹੀਂ ਪਤਾ ਵੀ ਇਹ ਅੱਗ ਤੁਹਾਡੇ ਘਰ ਵੀ ਆ ਸਕਦੀ ਆ। ਤੁਸੀਂ ਵੀ ਇੱਕ ਕਿਸੇ ਪਾਰਟੀ ਦੇ ਨੁਮਾਇੰਦੇ ਹੋ, ਤੁਹਾਨੂੰ ਵੀ ਵੱਡੇ ਲੀਡਰ ਐਜ਼ ਅ ਵਰਕਰ ਦੇਖਦੇ ਨੇ, ਤੇ ਕੱਲ ਨੂੰ ਕੋਈ ਤੁਹਾਡੀ ਧੀ ਭੈਣ ਨੂੰ ਕੋਈ ਕੰਮ ਪੈ ਗਿਆ ਤੇ ਕੀ ਨਜ਼ਰਾਂ ਮਿਲਾਓਗੇ ਤੁਸੀਂ? ਇਹ ਸਹੇ ਦੀ ਨਹੀਂ, ਪਏ ਦੀ ਗੱਲ।
ਪੰਜਾਬ ਦੀਆਂ ਧੀਆਂ ਭੈਣਾਂ ਦੇ ਮੂੰਹੋਂ ਹੁਣ ਤੁਸੀਂ ਸੁਣਿਆ ਕੀ ਹੈ? CM ਮਾਨ ਦੇ ਖਿਲਾਫ ਯਾਨੀ ਪੂਰੇ ਪੰਜਾਬ ਦੀ ਜਨਤਾ ਖੜ ਗਈ ਹੈ। ਦੂਜੇ ਪਾਸੇ ਪੂਰਾ ਸਿਸਟਮ ਮੈਂ ਕਿਹਾ ਸੀ ਵੀ ਉਹਦੇ ਖਿਲਾਫ ਖੜ ਗਿਆ। ਆ ਹੁਣ ਸੁਣ ਲਿਓ ਜਰਾ ਧਿਆਨ ਦੇ ਨਾਲ, Amritpal Singh ਦੇ ਹੱਕ ਦੇ ਵਿੱਚ ਓਮ ਪ੍ਰਕਾਸ਼ ਬਿਰਲਾ ਨੇ ਬਿਆਨ ਕਿਹੜਾ ਦਿੱਤਾ ਸੀ, ਉਹ ਵੀ ਸੁਣ ਲਓ ਧਿਆਨ ਦੇ ਨਾਲ। Amritpal Singh ਦੇ ਐਡਵੋਕੇਟ ਵਕੀਲ ਇਮਾਨ ਸਿੰਘ ਖਾਰਾ ਆਪਣੇ ਮੂੰਹੋਂ ਯਾਨੀ ਇੱਕ ਬਿਆਨ ਦਿੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਜਦੋਂ ਇਹੀ ਗੱਲ ਚੱਲ ਰਹੀ ਸੀ ਪੂਰੇ ਪੰਜਾਬ ਦੇ ਵਿੱਚ ਕਿ Amritpal Singh ਦੀ ਮੈਂਬਰਸ਼ਿਪ ਰੱਦ ਹੋ ਜਾਣੀ ਹੈ ਜੇਕਰ ਉਹ 60 ਦਿਨ ਗੈਰ ਹਾਜ਼ਰ ਰਹਿੰਦੇ ਨੇ ਲੋਕ ਸਭਾ ਦੇ ਪਾਰਲੀਮੈਂਟ ਦੇ ਵਿੱਚੋਂ। ਤਾਂ ਹੁਣ ਉਹ ਤਾਂ ਗੱਲ ਰਹੀ ਅੱਡ, ਤੇ ਓਮ ਪ੍ਰਕਾਸ਼ ਬਿਰਲਾ ਦਾ ਬਿਆਨ ਕਿਹੜਾ ਸੀ? ਬਿਆਨ ਓਮ ਪ੍ਰਕਾਸ਼ ਬਿਰਲਾ ਦਾ ਇਹ ਸੀ ਕਿ ਭਾਈ ਮੇਰੇ ਤੋਂ ਤੁਸੀਂ ਛੁੱਟੀ ਲੈ ਲਓ। ਤੇ Amritpal Singh ਦੇ ਹੱਕ ਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਸੀ, ਛੁੱਟੀ ਲੈਂਦੇ ਹੋ, ਜਿਹੜੀ ਕਿ ਤੁਹਾਡੀ ਮੈਂਬਰਸ਼ਿਪ ਹੈ ਉਹ ਰੱਦ ਨਹੀਂ ਹੋਣੀ। ਕਿਉਂ ਨਹੀਂ ਹੋਣੀ? ਕਿਉਂਕਿ ਤੁਸੀਂ ਛੁੱਟੀ ਲੈ ਲਓਗੇ, ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੀਜਰ ਹੈ ਉਹ ਕੋਰਟ ਦੇ ਵਿੱਚ ਤੁਸੀਂ ਪਟੀਸ਼ਨ ਲਾਈ ਹੋਈ ਹੈ, ਉਸ ਤੋਂ ਬਾਅਦ ਉਹਨੂੰ ਰਿਹਾ ਕਰਨਗੇ ਤਾਂ ਉੱਥੋਂ ਕੋਰਟ ਦੇ ਵਿੱਚੋਂ ਛੁੱਟੀ ਵੀ ਅਲੱਗ ਤੋਂ ਮਿਲਣੀ ਹੈ। ਤਾਂ ਫੇਰ ਯਾਨੀ Amritpal Singh ਸੈਸ਼ਨ ਦੇ ਵਿੱਚ ਵੀ ਆਉਣਗੇ, Amritpal Singh ਦੀ ਮੈਂਬਰਸ਼ਿਪ ਵੀ ਰੱਦ ਨਹੀਂ ਹੋਊਗੀ। ਔਰ ਦੂਸਰੇ ਪਾਸੇ ਭਗਵੰਤ ਮਾਨ ਦੀ ਹਾਲਤ ਦੇਖ ਲਓ ਹੁਣ ਪੰਜਾਬ ਦੇ ਮੁੱਖ ਮੰਤਰੀ ਦੀ। ਔਰਤਾਂ ਕੀ ਕਹਿ ਰਹੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ? ਕਿਉਂਕਿ ਜਿਹੜਾ ਇੱਕ ਇਹਨਾਂ ਦਾ MLA ਆ ਬਲਕਾਰ ਸਿੰਘ ਸਿੱਧੂ, ਮੈਂ ਪਹਿਲਾਂ ਵੀ ਅਗਲੀ ਵੀਡੀਓ ਦੇ ਵਿੱਚ ਉਹਦਾ ਜ਼ਿਕਰ ਕਰ ਚੁੱਕਿਆ, ਦੱਸਣ ਦੀ ਲੋੜ ਤਾਂ ਨਹੀਂ ਹੈ ਪਰ ਦੱਸਣਾ ਪੈਂਦਾ। ਉਹਨੇ ਇੱਕ ਔਰਤਾਂ ਦੇ ਖਿਲਾਫ ਇੱਕ ਐਸੀ ਸ਼ਬਦਾਵਲੀ ਯੂਜ਼ ਕੀਤੀ ਹੈ ਜਿਹੜੀ ਕਿ ਬੜੀ ਹੀ ਸ਼ਰਮਨਾਕ ਹੈ। ਪੂਰੇ ਪੰਜਾਬ ਦੀ ਜਨਤਾ ਬਿਲਕੁਲ ਭਗਵੰਤ ਮਾਨ ਦੇ ਔਰ ਇਹਨਾਂ ਦੀ ਪੂਰੀ ਆਮ ਆਦਮੀ ਪਾਰਟੀ ਦੇ ਖਿਲਾਫ ਖੜ ਗਈ ਹੈ। ਤੇ ਹੁਣ ਭਗਵੰਤ ਮਾਨ ਦਾ ਜਾਣਾ ਤੈਅ ਹੈ। 2027 ਦੇ ਵਿੱਚ Amritpal Singh ਨੂੰ ਦੁਨੀਆ ਕਹਿ ਰਹੀ ਹੈ, ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਅਸੀਂ ਤਾਂ ਬਈ ਹੁਣ Amritpal Singh ਚੁਣਨਾ। ਤਾਂ ਤੁਸੀਂ ਵੀ ਦੱਸੋ Amritpal Singh ਦਾ ਉਹ ਜਜ਼ਬਾ ਆ ਹੁਣ ਦੇਖਿਆ ਤੁਸੀਂ ਕਿਵੇਂ ਐਕਸ਼ਨ ਕਰਵਾਇਆ ਇਹਨੇ? ਕਹਿੰਦਾ ਵੀ ਨਸ਼ੇ ਤਸਕਰਾਂ ਨੂੰ ਫੜਦੇ ਆ ਜੀ। ਕਿਹੜੇ ਨਸ਼ੇ ਤਸਕਰ ਫੜ ਲਏ ਆ ਇਹਨਾਂ ਤੋਂ ਕੋਈ? ਤੁਸੀਂ ਇਹ ਵੇਖੋ ਵੀ ਜਨਾਨੀਆਂ ਪ੍ਰਤੀ ਯਾਰ ਇਹਨਾਂ ਦੇ ਦਿਲਾਂ ਦੇ ਵਿੱਚ ਕੀ ਅਹਿਮੀਅਤ ਹੈ। ਇਹੋ ਜਿਹੇ ਇਹਨਾਂ ਦੇ ਲੀਡਰ ਨੇ, ਇਹੋ ਜਿਹੇ ਇਹਨਾਂ ਦੇ MLA ਨੇ, ਇਹੋ ਜਿਹੇ ਇਹਨਾਂ ਦੇ ਮੁੱਖ ਮੰਤਰੀ ਨੇ। ਤਾਂ ਦੇਖੋ ਹੁਣ ਪੰਜਾਬ ਦੇ ਵਿੱਚ ਜ਼ੀਰੋ ਪੁਆਇੰਟ ਤੇ ਆ ਗਿਆ ਭਗਵੰਤ ਮਾਨ। ਹਰ ਪਾਸੇ ਉਹਦੀ ਇੱਕ ਐਸੀ ਚਰਚਾ ਹੋ ਰਹੀ ਹੈ, ਉਹਦੀ ਨਿੰਦਿਆ ਹੋ ਰਹੀ ਹੈ, ਉਹਨੂੰ ਲੋਕ ਗਾਲਾਂ ਕੱਢ ਰਹੇ ਨੇ, ਉਹ ਤੇ ਪਰਚੇ ਕਰਾਉਣ ਦੀ ਗੱਲ ਕਰ ਰਹੇ ਨੇ। ਕਿਉਂਕਿ ਇਹਨਾਂ ਦਾ ਜਿਹੜਾ MLA ਹੈ ਨਾ ਬਲਕਾਰ ਸਿੰਘ ਸਿੱਧੂ, ਉਹਨੇ ਇੱਕ ਐਸੀ ਸ਼ਬਦਾਵਲੀ ਬੋਲੀ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪੂਰੀ ਆਮ ਆਦਮੀ ਪਾਰਟੀ ਦਾ ਕਰੈਕਟਰ ਖਰਾਬ ਹੋ ਗਿਆ। ਤਾਂ ਪੰਜਾਬ ਦੇ ਸਾਡੇ ਵੀ ਜਿੰਨੇ ਵੀ ਭੈਣ ਭਰਾ ਤੁਸੀਂ, ਜਿੰਨੇ ਵੀ ਭੈਣ ਭਰਾ ਸਾਡੇ ਪੰਜਾਬ ਦੇ ਤੁਸੀਂ ਮੈਨੂੰ ਸੁਣਦੇ ਹੋ, ਤਾਂ ਇਸ ਗੱਲ ਤੇ ਮੇਰਾ ਵੀਰ ਜ਼ਰੂਰ ਇਸ ਗੱਲ ਤੇ ਯਾਨੀ ਆਪਣਾ ਅਮਲ ਕਰਨਾ ਕਿ ਜਿਹੜੀਆਂ ਪੰਜਾਬ ਦੀਆਂ ਭੈਣਾਂ ਨੂੰ ਜਾਂ ਮਾਵਾਂ ਨੂੰ ਇਹਨਾਂ ਦੇ ਇੱਕ ਗੰਦੇ ਜਿਹੇ MLA ਨੇ ਐਸੀ ਗੰਦੀ ਸ਼ਬਦਾਵਲੀ ਬੋਲੀ ਹੈ ਕਿ ਕੋਈ ਸੁਣ ਵੀ ਨਹੀਂ ਸਕਦਾ। ਉਹਦੀ ਆਡੀਓ ਵਾਇਰਲ ਹੋ ਰਹੀ ਹੈ। ਭਗਵੰਤ ਮਾਨ ਸਰਕਾਰ ਫਸ ਚੁੱਕੀ ਹੈ। ਕੁਲਤਾਰ ਸਿੰਘ ਸੰਧਵਾਂ ਨੂੰ ਵੀ ਉਹਨੇ ਇੱਕ ਪਾਸੇ ਗਾਲਾਂ ਕੱਢੀਆਂ ਨੇ, ਤਾਂ ਹੁਣ ਜੇਕਰ ਕੁਲਤਾਰ ਸਿੰਘ ਸੰਧਵਾਂ ਉਹਨੂੰ ਬਾਹਰ ਕਢਾਉਣਗੇ ਪਾਰਟੀ ਤੋਂ, ਜੇਕਰ CM ਮਾਨ ਉਹਨਾਂ ਦੀ ਗੱਲ ਨਹੀਂ ਮੰਨਦੇ, ਤਾਂ ਫਿਰ CM ਮਾਨ ਨੂੰ ਵੀ ਅਸਤੀਫਾ ਦੇਣਾ ਪੈ ਸਕਦਾ, ਕਿਉਂਕਿ ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਸਭ ਭਗਵੰਤ ਮਾਨ ਦੇ ਖਿਲਾਫ ਹੋ ਗਏ ਨੇ ਕਿ ਭਾਈ ਇਹਨਾਂ ਨੇ ਜਿਹੜੀ ਸਰਕਾਰ ਚੁਣੀ ਆ ਪੰਜਾਬ ਦੇ ਲੋਕਾਂ ਨੇ, ਅਸਲ ਦੇ ਵਿੱਚ ਪਤਾ ਹੀ ਹੁਣ ਲੱਗੂਗਾ, ਕਿਉਂਕਿ ਇਹਨਾਂ ਨੂੰ ਖੁਦ ਜਦੋਂ ਗਾਲਾਂ ਲੈਣੀਆਂ ਪੈਂਦੀਆਂ ਨੇ ਤਾਂ ਹੁਣ ਪੰਜਾਬ ਦੀ ਜਨਤਾ ਵੀ ਉੱਠੂਗੀ। ਕਿਉਂ? ਕਿਉਂਕਿ ਸਾਡੀਆਂ ਹੀ ਮਾਵਾਂ ਭੈਣਾਂ ਨੂੰ ਉਹ ਗਾਲਾਂ ਕੱਢਦੇ ਨੇ। ਤਾਂ ਜਿੰਨੀਆਂ ਵੀ ਮਾਵਾਂ ਭੈਣਾਂ ਨੂੰ ਹੁਣ ਇਹਨਾਂ ਨੇ ਗਾਲਾਂ ਕੱਢੀਆਂ ਨੇ, ਤੇ ਮੈਸੇਜ ਕੀ ਗਿਆ ਪੰਜਾਬ ਦੇ ਵਿੱਚ? ਕਹਿੰਦੇ ਜੀ ਸਾਡੀ ਤਾਂ ਇਹ ਆਡੀਓ ਹੀ ਹੈ ਨਹੀਂ। ਤਾਂ ਤੁਸੀਂ ਦੱਸੋ, ਇੱਕ ਪਾਸੇ ਆਡੀਓ ਵਾਇਰਲ ਹੋ ਗਈ ਹੈ, ਉਹਦੀ ਪੁਸ਼ਟੀ ਵੀ ਹੋ ਗਈ ਹੈ ਕਿ ਭਾਈ ਇਹ ਬਲਕਾਰ ਸਿੰਘ ਸਿੱਧੂ ਆਮ ਆਦਮੀ ਪਾਰਟੀ ਦਾ MLA ਆ, ਇਹ ਰੁਤਬਾ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਅੰਦਰ। ਤਾਂ ਹੁਣ ਪੰਜਾਬ ਦੇ ਸਾਡੇ ਭੈਣ ਭਰਾਵੋ, ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਹੈ। ਜੇਕਰ ਆਪਣੀਆਂ ਹੀ ਮਾਵਾਂ ਭੈਣਾਂ ਨੂੰ ਆਮ ਆਦਮੀ ਪਾਰਟੀ ਦਾ ਚੁਣਿਆ ਹੋਇਆ ਚਾਹੇ ਕੋਈ ਵੀ ਨੁਮਾਇੰਦਾ, ਚਾਹੇ ਮੁੱਖ ਮੰਤਰੀ ਵੀ ਹੈ, ਕਿਵੇਂ ਬੋਲ ਸਕਦਾ ਯਾਰ? ਕੱਲ੍ਹ ਤਾਂ ਸਾਡੇ ਅੱਗੇ ਹੱਥ ਬੰਨ੍ਹਦੇ ਸੀ, ਮਿੰਨਤਾਂ ਕਰਦੇ ਸੀ, ਸਾਡੀ ਸਰਕਾਰ ਲੈ ਆਓ, ਅਸੀਂ ਚੰਗਾ ਕਰ ਦਾਂਗੇ। ਕਿਹੜੇ ਚੰਗੇ ਮੁੱਦੇ ਕੰਮ ਕੀਤੇ ਨੇ, ਕਿਹੜੇ ਮੁੱਦੇ ਤੇ ਕੰਮ ਕੀਤਾ, ਤੁਸੀਂ ਵੀ ਦੱਸ ਦਿਓ ਮੇਰਾ ਵੀਰ। ਤਾਂ ਕਮੈਂਟਾਂ ਦੇ ਵਿੱਚ ਆਪਣੀ ਆਪਣੀ ਰਾਏ ਜ਼ਰੂਰ ਲਿਖਣਾ ਤੇ ਮੈਂ ਤੁਹਾਡੇ ਜਵਾਬ ਦੇਵਾਂਗਾ। ਤੇ ਭਾਈ Amritpal Singh ਦੇ ਹੱਕ ਦੇ ਵਿੱਚ ਜਿਹੜੀ ਆਵਾਜ਼ ਬੁਲੰਦ ਹੋ ਰਹੀ ਹੈ ਪੂਰੇ ਪੰਜਾਬ ਦੇ ਵਿੱਚੋਂ, ਉਹ ਵੀ ਬੜੀ ਅਹਿਮ ਹੈ, ਕਿਉਂਕਿ ਮੈਂਬਰਸ਼ਿਪ ਦੇ ਨਾਲ ਲੱਖਾਂ ਬੰਦੇ ਜੁੜ ਚੁੱਕੇ ਨੇ। ਆਉਂਦੇ ਆਉਂਦੇ ਜੂਨ ਮਹੀਨੇ ਤੱਕ 40 ਲੱਖ ਬੰਦੇ ਦਾ ਟਾਰਗੇਟ ਲਾ ਰੱਖਿਆ ਕਿ ਉਹ ਜੁੜ ਜਾਣਗੇ। ਤਾਂ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।